ਨੌਜਵਾਨ ਏਕਤਾ ਭਜਨ ਮੰਡਲੀ ਰੁੜਕਾ ਕਲਾਂ ਵੱਲੋਂ ਸਮੂਹ ਨਗਰ ਨਿਵਾਸੀਆਂ, ਐਨਆਰਆਈਜ਼ ਵੀਰਾਂ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਅੱਠਵਾਂ ਸ਼੍ਰੀ ਗਣੇਸ਼ ਉਤਸਵ ਮਨਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਡਵੋਕੇਟ ਗੌਰਵ ਕੌਸ਼ਲ ਅਤੇ ਵਿੱਕੀ ਮੈਨੀ ਨੇ ਦੱਸਿਆ ਕਿ ਹਰ ਸਾਲ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼੍ਰੀ ਗਣੇਸ਼ ਉਤਸਵ ਮਨਾਇਆ ਜਾਂਦਾ ਹੈ। ਅੱਜ ਪੂਰੇ ਪਿੰਡ ਦੀ ਪਰਿਕਰਮਾ ਕਰਨ ਉਪਰੰਤ ਮੀਓਵਾਲ ਵਿਖੇ ਵਿਸਰਜਨ ਕੀਤਾ ਗਿਆ। ਉਹਨਾਂ ਦੱਸਿਆ ਕਿ ਅਠਾਈਵਾਂ ਸਾਲਾਨਾ ਜਾਗਰਣ ਚੌਦਾਂ ਸਤੰਬਰ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਸਨੀ ਮਿੱਤਲ ਤੋਂ ਇਲਾਵਾ ਸਾਰੇਗਾਮਾ ਦੇ ਵਿਨਰ ਰਹਿ ਚੁੱਕੇ ਹੇਮੰਤ ਬ੍ਰਿਜਵਾਸੀ ਮਹਾਮਾਈ ਜੀ ਦਾ ਗੁਣਗਾਨ ਕਰਨਗੇ। ਨਿਊ ਜਗਦੰਬੇ ਭਜਨ ਮੰਡਲੀ ਰੁੜਕਾ ਕਲਾਂ ਵੱਲੋਂ ਤਾਰਾ ਰਾਣੀ ਦੀ ਕਥਾ ਕੀਤੀ ਜਾਵੇਗੀ। ਉਹਨਾਂ ਸਮੂਹ ਭਗਤਾਂ ਨੂੰ ਜਾਗਰਣ ਵਿੱਚ ਪਹੁੰਚਣ ਦੀ ਅਪੀਲ ਕੀਤੀ। ਗੁਰਾਇਆ ਤੋਂ Navrang TV ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਨੌਜਵਾਨ ਏਕਤਾ ਮੰਡਲੀ ਰੁੜਕਾ ਕਲਾਂ ਪੱਤੀ ਰਾਵਲ ਕੀ ਵੱਲੋਂ ਅਸੀਂ ਅੱਠਵਾਂ ਸਿੱਧੀ ਵਿਨਾਇਕ ਗਣੇਸ਼ ਚਤੁਰਥੀ ਮਨਾ ਰਹੇ ਹਾਂ, ਜਿਹੜੀ ਅਸੀਂ ਮੂਰਤੀ ਸੀਗੀ ਪੱਤੀ ਰਾਵਲ ਕੀ ਵਿਖੇ ਦਸ ਸਤੰਬਰ ਨੂੰ ਲੈ ਕੇ ਆਏ ਸੀਗੇ ਤੇ ਅੱਜ ਜਿਹੜੀ ਆ ਪਿੰਡ ਦੀ ਪਰਿਕਰਮਾ ਹੋਣ ਤੋਂ ਬਾਅਦ ਸਤਲੁਜ ਦਰਿਆ ਮੀਆਂਵਾਲ ਵਿਖੇ ਜਿਹੜਾ ਹੈ ਇਹਨਾਂ ਦਾ ਗਣਪਤੀ ਜੀ ਦਾ ਵਿਸਰਜਨ ਕੀਤਾ ਜਾਊਗਾ। ਤੇ ਸਾਡੀ ਜਿਹੜੀ ਕਮੇਟੀ ਆ ਨੌਜਵਾਨ ਏਕਤਾ ਮੰਡਲੀ, ਇਹ ਹਰ ਸਾਲ ਜਾਗਰਣ ਵੀ ਕਰਵਾਉਂਦੀ ਆ ਤੇ ਪਿਛਲੇ ਸਤਾਈ ਸਾਲ ਤੋਂ ਜਾਗਰਣ ਕਰਵਾ ਰਹੇ ਹਾਂ ਅਸੀਂ। ਤੇ ਇਸ ਵਾਰ ਜਿਹੜਾ ਆ ਕੱਲ੍ਹ ਚੌਦਾਂ ਸਤੰਬਰ ਨੂੰ ਅਠਾਈਵਾਂ ਭਗਵਤੀ ਜਾਗਰਣ ਜਿਹੜਾ ਆ ਉਹ ਨੌਜਵਾਨ ਏਕਤਾ ਮੰਡਲੀ ਵੱਲੋਂ ਪਿੰਡ ਰੁੜਕਾ ਕਲਾਂ ਵਿਖੇ ਐਨ ਆਰ I ਵੀਰ, ਸਾਡੀ ਗ੍ਰਾਮ ਪੰਚਾਇਤ, ਹੋਰ ਸਾਰੀਆਂ ਧਾਰਮਿਕ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਆ ਉਹ ਅਸੀਂ ਕੱਲ੍ਹ ਮਨਾ ਰਹੇ ਹਾਂ। ਤੇ ਇਹਦੇ ਵਿੱਚ ਜਿਹੜੇ ਆ ਸਿੰਗਰ ਆ ਰਹੇ ਆ ਸਨੀ ਮਿੱਤਲ ਤੇ ਉਸ ਤੋਂ ਬਾਅਦ ਸਾਰੇ ਗਾਮਾ ਪਾ ਦਾ ਜਿਹੜਾ ਸਟਾਰ ਆ ਹੇਮੰਤ ਬ੍ਰਿਜਵਾਸੀ, ਜਿਹਨਾਂ ਰੀਸੈਂਟਲੀ ਹੁਣ ਅ, ਅੰਬਾਨੀਆਂ ਦੇ ਵੀ ਉੱਥੇ ਜਦੋਂ ਗਣਪਤੀ ਉਹਨਾਂ ਨੇ ਲੈ ਕੇ ਆਉਂਦੇ ਆ ਤੇ ਉੱਥੇ ਵੀ ਉਹਨੇ ਗਾਇਆ ਸੀ ਤੇ ਉਹ ਸੇਮ ਹੀ ਸਿੰਗਰ ਜਿਹੜਾ ਆ ਉਹ ਸਾਡੇ, ਮੈਂ ਕਹਿ ਸਕਦਾ ਕਿ ਪਿੰਡ ਲਈ ਵੀ, ਸਾਡੇ ਇਲਾਕੇ ਲਈ ਵੀ, ਸਾਡੇ ਪੂਰੇ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਆ ਕਿ ਇੱਕ ਬਹੁਤ ਹੀ ਵਧੀਆ ਸੁਪਰਸਟਾਰ ਜਿਹੜਾ ਆ ਉਹ ਕੱਲ੍ਹ ਰੁੜਕਾ ਕਲਾਂ ਵਿਖੇ ਨੌਜਵਾਨ ਏਕਤਾ ਮੰਡਲੀ ਦੇ ਬੁਲਾਵੇ ਉੱਤੇ ਕੱਲ੍ਹ ਜਿਹੜਾ ਆ ਉਹ ਇੱਥੇ ਮਹਾਮਾਈ ਦਾ ਗੁਣਗਾਨ ਕਰੂਗਾ ਤੇ ਤਾਰਾ ਰਾਣੀ ਦੀ ਕਥਾ ਜਿਹੜੀ ਆ ਨਿਊ ਜਗਦੰਬੇ ਭਜਨ ਮੰਡਲੀ ਮੰਦਰ ਬਾਬਾ ਮਾਨਸਾ ਵੱਲੋਂ ਕੀਤੀ ਜਾਊਗੀ। ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਪਹੁੰਚੋ, ਆਪਣਾ ਸਹਿਯੋਗ ਦਿਓ, ਮਹਾਮਾਈ ਦਾ ਜਿਹੜਾ ਆਸ਼ੀਰਵਾਦ ਆ ਪ੍ਰਾਪਤ ਕਰੋ। ਜੈ ਮਾਤਾ ਦੀ।
ਇਹ ਪਿੰਡ ਦੇ ਨਗਰ ਨਿਵਾਸੀਆਂ ਦੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਵਾਰ ਅਸੀਂ ਅੱਠਵਾਂ ਗਣੇਸ਼ ਚਤੁਰਥੀ ਮਨਾ ਰਹੇ ਹਾਂ ਤੇ ਅਠਾਈਵਾਂ ਭਗਵਤੀ ਜਾਗਰਣ ਮਨਾ ਰਹੇ ਹਾਂ ਨੌਜਵਾਨ ਏਕਤਾ ਮੰਡਲੀ ਪਿੰਡ ਵਾਸੀ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਤੇ ਇਸ ਵਿੱਚ ਸਨੀ ਮਿੱਤਲ ਤੇ ਹਿੰਮਤ ਬ੍ਰਿਜਵਾਸੀ ਮਹਾਮਾਈ ਦਾ ਗੁਣਗਾਨ ਕਰਨਗੇ ਕੱਲ੍ਹ ਰਾਤ ਨੂੰ ਜਾਗਰਣ ਦੇ ਬਾਅਦ।